ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਨੂੰ ਲੰਗਰ ਦੇਣ ਗਏ ਸੀ, ਕਈ ਨੌਜਵਾਨ ਡੁੱਬ ਚੁੱਕੇ ਨੇ। ਔਰ ਦੂਜੇ ਪਾਸੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਸੇਵਾਦਾਰ ਨੇ, ਯਾਨੀ ਲੰਗਰ ਲੈ ਕੇ ਪਹੁੰਚਦੇ ਨੇ, ਤਾਂ ਉੱਥੇ ਕੀ ਹੁੰਦਾ ਹੈ ਕਿ ਲੱਖਾਂ ਰੁਪਏ ਦਾ ਲੰਗਰ ਵੀ ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਯਾਨੀ ਬਹੁਤ ਵੱਡੀ ਸੇਵਾ ਕਰਨ ਗਏ ਸੀ, ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਵਾਪਰ ਗਿਆ। ਔਰ ਇਹਦੇ ਨਾਲ ਹੀ ਸਭ ਤੋਂ ਵੱਡੀ ਖਬਰ ਸੁਖਬੀਰ ਸਿੰਘ ਬਾਦਲ ਦੀ ਹੈ। ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਨਾਲ, ਜਿਹੜੇ ਕਿ ਹੜ੍ਹ ਪੀੜਤ ਨੇ, ਉਹਨਾਂ ਦੇ ਨਾਲ ਗੇਮ ਖੇਡ ਗਏ ਨੇ। ਕਿਵੇਂ ਗੇਮ ਖੇਡੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪਹਿਲੀ ਖਬਰ ਹੈ ਜਿਹੜੀ, ਉਹਨੇ ਤਾਂ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ। ਪਰ ਜਿਹੜੀ ਗੁਰੂ ਸਾਹਿਬ ਦੀ ਪੱਗ ਦਸਤਾਰ ਦਿੱਤੀ ਹੋਈ ਸਿੱਖਾਂ ਨੂੰ, ਉਸ ਨੇ ਅੱਜ ਬੰਦੇ ਕਿਵੇਂ ਬਚਾਏ ਨੇ, ਕਿਵੇਂ ਹੜ੍ਹ ਪੀੜਤਾਂ ਨੂੰ ਕੱਢਿਆ। ਕਿਉਂਕਿ ਪੰਜਾਬ ਦੇ ਅੰਦਰ ਜਿੰਨੇ ਵੀ ਸਾਡੀ ਸਿੱਖ ਸਮਾਜ ਦੇ ਲੋਕ ਨੇ, ਉਹਨਾਂ ਨੇ ਬਹੁਤ ਵੱਡੀ ਸੇਵਾ, ਇੱਕ ਲੰਗਰ ਦੀ ਸੇਵਾ ਚਲਾਈ ਸੀ, ਪਰ ਲੰਗਰ ਲੱਖਾਂ ਰੁਪਏ ਦਾ ਪਾਣੀ ਦੇ ਵਿੱਚ ਰੁੜ ਗਿਆ। ਜਿਹੜੇ ਲੋਕ ਉੱਥੇ ਸੇਵਾ ਕਰਨ ਪਹੁੰਚਦੇ ਨੇ, ਅਚਾਨਕ ਉਹਨਾਂ ਦੇ ਨਾਲ ਹਾਦਸਾ ਕਿਵੇਂ ਵਾਪਰਦਾ? ਯਾਨੀ ਉੱਥੇ ਇੱਕ ਹਾਈਵੇ ਦੀ ਸੜਕ ਵੀਹ ਫੁੱਟ ਪਾਣੀ ਦੇ ਵਿੱਚ ਧਸ ਗਈ ਹੈ। ਉਹ ਸੜਕ ਇੱਕ ਨਹਿਰ ਦਾ ਕਹਿ ਲਓ, ਨਦੀ ਦਾ ਰੂਪ ਲੈ ਗਈ ਹੈ। ਹਾਈਵੇ ਸੀ ਪੱਕਾ, ਪਰ ਸੜਕ ਦੇ ਉੱਤੇ ਜਦੋਂ ਟਰਾਲੀ ਪਹੁੰਚਦੀ ਹੈ ਹੜ੍ਹ ਪੀੜਤਾਂ ਨੂੰ ਲੰਗਰ ਦੇਣ ਦੇ ਲਈ, ਉਹ ਸੜਕ ਧਸ ਗਈ ਹੈ। ਤਾਂ ਅੱਗੇ ਦੀ ਖਬਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਖਬਰ ਦਿਖਾਉਣ ਜਾ ਰਿਹਾ ਮੈਂ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਨਾਲ, ਮੈਂ ਅਕਸਰ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਭਾਈ ਜਿਹੜੇ ਇਹ ਬਾਦਲ ਨੇ, ਇਹ ਤੁਹਾਡੇ ਨਾਲ ਤੁਹਾਡੇ ਮਜ਼ਾਕ ਹੀ ਉਡਾ ਰਹੇ ਨੇ। ਦਰਅਸਲ ਦੇ ਵਿੱਚ ਜੇਕਰ ਸੁਖਬੀਰ ਸਿੰਘ ਬਾਦਲ ਵਾਕਈ ਪੰਜਾਬ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ, ਤਾਂ ਫੇਰ ਜਿਹੜੀ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਗੱਲ ਕਹੀ ਹੈ, ਉਹ ਉਹਨਾਂ ਨੂੰ ਕਰਨੀ ਪਊਗੀ। ਔਰ ਜਿਹੜੀ ਅਪਡੇਟ ਸੁਖਬੀਰ ਸਿੰਘ ਬਾਦਲ ਤੇ ਹੈ, ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਪਹਿਲੀ ਖਬਰ, ਹੜ੍ਹ ਪੀੜਤਾਂ ਨੂੰ ਲੰਗਰ ਦੇਣ ਗਏ ਸਿੱਖ ਨੌਜਵਾਨ ਕਿਵੇਂ ਡੁੱਬਦੇ ਨੇ ਔਰ ਕਿਵੇਂ ਉਹਨਾਂ ਨੂੰ ਦਸਤਾਰ ਬਚਾਉਂਦੀ ਹੈ ਗੁਰੂ ਦੀ ਦਿੱਤੀ ਹੋਈ, ਇਹ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਸਾਂਝੀ ਕਰਾਂਗੇ, ਸੁਣੋ।
ਜਾਓ, ਪਿੱਛੇ ਹੋ ਜਾਓ ਯਾਰ, ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਬੜਾ ਵੱਡਾ ਪਾੜ ਯਾਰ ਇੱਥੇ।
ਆਹ ਦੇਖ ਸਕਦੇ ਹੋ ਵੀ ਇੱਧਰ ਰੈਸਕਿਊ ਆਪਰੇਸ਼ਨ ਜਿਹੜਾ ਚਲਾਇਆ। ਬਾਈ ਜੀ, ਤੁਸੀਂ ਵੀ ਨਾਲ ਸੀਗੇ?
ਅਸੀਂ ਨਾਲ ਹੀ, ਅਸੀਂ ਇੱਧਰੋਂ ਸੁੱਕੀਆਂ ਤੋਂ ਆ ਰਹੇ ਹਾਂ, ਗੱਗੋਮਾਹਲ ਤੋਂ, ਤੇ ਉਹ ਅਸੀਂ ਕੁਦਰਤੀ ਉੱਤੇ ਚੜੇ ਆ ਤੇ ਉੱਤੇ ਵੇਖਿਆ ਤੇ ਟਰੈਕਟਰ ਵੀਰ ਉਹਨਾਂ ਦਾ ਡੁੱਬਾ ਸੀ। ਅਸੀਂ ਫਿਰ ਇਹਨਾਂ ਕੋਲ ਰੱਸੀ ਸੀ, ਇਹਨਾਂ ਰੱਸੀ ਉੱਪਰ ਸੁੱਟੀ, ਉਹ ਰੱਸੀ ਦੀ ਮਦਦ ਨਾਲ ਉਹਨਾਂ ਸਾਈਡ ਸਾਈਡ ਤੇ ਹੋ ਕੇ ਉਹਨਾਂ ਨੂੰ ਕੱਢਿਆ।
ਅੱਛਾ, ਇਹ ਨਾ ਇਹ ਬਾਈਆਂ ਨੂੰ ਰੱਸੀ ਦੀ ਮਦਦ
ਆ ਆ ਇੱਕ ਆ ਵੀਰ ਸੀ, ਆ ਰੋੜੇ।
ਵੀਰ ਜੀ, ਰੋੜੇ ਪੈ ਗਏ ਆ, ਥੱਲੇ ਚਲ ਗਏ, ਜਦੋਂ ਜ਼ਮੀਨ ਦੇ ਥੱਲੇ ਜਾ ਕੇ ਪੈਰ ਲੱਗਿਆ ਫਿਰ ਤਾਂ ਆਏ। ਵੀਰ ਜੀ, ਸਮਝ ਨਹੀਂ ਲੱਗੀ ਕੀ ਬਣ ਗਿਆ ਸਾਡੇ ਨਾਲ। ਹਾਂਜੀ।
ਇਹ ਵੀਰ ਉਹਨੇ ਬਹੁਤ ਬਚਾਅ ਹੋਇਆ ਇਹਨਾਂ ਦਾ, ਪਰ ਉੱਤੋਂ ਦੀ ਇਹ ਰੱਸਾ ਉਹਨਾਂ ਸੁੱਟਿਆ ਇਹਨਾਂ ਕੋਲ।
ਇੱਕ ਗੱਲ ਹੈ, ਜਿਹੜੇ ਸਵੇਰ ਦੇ ਇੱਥੋਂ ਨਿਕਲ ਗਏ ਹੋਏ ਨੇ ਸੇਵਾ ਕਰਨ, ਸੰਗਤ ਨਿਕਲੀ ਆ, ਉਹ ਵਾਪਸ ਕਿੱਦਾਂ ਆਊਗੀ? ਉਹਨਾਂ ਲਈ ਤਾਂ ਬਹੁਤ ਔਖਾ।
ਬਾਈਪਾਸ ਆਏਗੀ।
ਬਾਈਪਾਸ ਹੈ?
ਹਾਂਜੀ, ਬਾਈਪਾਸ ਉੱਤੋਂ ਦੀ ਆਊਗੀ।
ਇੱਕਦਮ ਇਹ ਤੁਸੀਂ ਜਾ ਰਹੇ ਸੀ?
ਵੀਰ ਜੀ, ਹਾਈਵੇ ਤੋਂ ਜਾਣ ਨੇ ਇੱਕਦਮ ਪਾੜ ਪੈ ਗਿਆ।
ਆਪਾਂ ਗਾੜੀ ਬੈਠੇ ਹਾਂ ਤੇ ਇੱਕਦਮ ਟਰੈਕਟਰ ਥੱਲੇ ਡਿੱਗ ਪਿਆ ਵੀਰ ਜੀ ਵਿੱਚ ਪਾਣੀ ਦੇ।
ਆਹ ਸਾਡੇ ਪਰਨੇ ਪੁਰਨੇ ਬੰਦਿਆਂ ਦੇ ਉੱਥੇ ਅੜੇ ਰਹਿ ਗਏ ਆ ਟਰੈਕਟਰ ਤੇ।
ਆ ਪਰਨੇ ਲਾ ਕੇ ਅਸੀਂ ਆਪਣੇ ਲਾ ਕੇ ਬੰਦਿਆਂ ਨੂੰ ਬਚਾਇਆ ਆ।
ਅੱਛਾ, ਤੁਸੀਂ ਆਪਣੇ ਪਰਨੇ ਲਾ ਕੇ ਇਹਨਾਂ ਇਹਨਾਂ ਦੀ ਮ-
ਹਾਂਜੀ, ਮਦਦ ਕੀਤੀ। ਹੁਣ ਪਰਨਾ ਸਾਡਾ ਕਿੱਥੇ ਆ? ਆ ਵੀਰ ਨੇ ਪਰਨਾ ਲਾਇਆ, ਸਾਰਿਆਂ ਨੇ ਲਾਇਆ।
ਉਹ ਦੇ ਦਿੰਦੇ ਆ ਉਹ।
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਕੋਈ ਚੱਕਰ ਨਹੀਂ ਆ।
ਇਹ ਤੇ ਰੁੜ ਗਿਆ, ਇਹ ਪਰਨਾ ਵੀਰ ਨੇ ਦਿੱਤਾ ਮੈਨੂੰ।
ਆਏ।
ਤਾਂ ਸੁਣ ਲਿਆ ਪੰਜਾਬ ਵਾਲੋ, ਪੰਜਾਬ ਦੇ ਅੰਦਰ ਜਿਹੜੇ ਸੇਵਾ ਕਰਨ ਗਏ ਸੀ ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ, ਪਰ ਦਰਅਸਲ ਦੇ ਵਿੱਚ ਉਹਨਾਂ ਦੀ ਜਾਨ ਗੁਰੂ ਦੀ ਦਿੱਤੀ ਹੋਈ ਦਸਤਾਰ ਨੇ ਅੱਜ ਕਿਵੇਂ ਬਚਾਈ ਹੈ, ਇਹ ਤੁਹਾਡੇ ਸਾਹਮਣੇ ਆ। ਯਾਨੀ ਕੁਝ ਨੌਜਵਾਨਾਂ ਨੇ ਆਪਣੀਆਂ ਪੱਗਾਂ ਪਰਨੇ ਲਾ ਕੇ ਉੱਥੇ ਉਹਨਾਂ ਵੱਲ ਸਿੱਟ ਦਿੱਤੇ ਤੇ ਉਹਨਾਂ ਨੂੰ ਬਚਾ ਲਿਆ ਗਿਆ। ਔਰ ਹੁਣ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ, ਅਕਸਰ ਤੁਸੀਂ ਵੇਖਿਆ ਖਬਰਾਂ ਦੇ ਵਿੱਚ ਕਿ ਭਾਈ ਹੜ੍ਹ ਪੀੜਤਾਂ ਦੇ ਕੋਲ ਪਹੁੰਚ ਰਹੇ ਨੇ, ਪੰਜਾਬ ਦੀ ਸਰਕਾਰ ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ ਕਿ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ। ਪਰ ਮੈਂ ਇੱਥੇ ਸਭ ਤੋਂ ਵੱਡੀ ਗੱਲ ਕਹਿਣ ਜਾ ਰਿਹਾ, ਜਿਵੇਂ ਕਿ ਤੁਸੀਂ ਵੇਖਿਆ ਕਿ ਗੁਰੂ ਦੇ ਸਿੰਘ ਲੱਖਾਂ ਰੁਪਏ ਤੱਕ ਦਾ ਲੰਗਰ ਲੈ ਕੇ ਪਹੁੰਚਦੇ ਨੇ, ਉਹ ਲੰਗਰ ਤਾਂ ਪਾਣੀ ਦੇ ਵਿੱਚ ਰੁੜ ਗਿਆ, ਪਰ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਲੋਕਾਂ ਦੀ ਜਾਨ ਬਚਾਉਣ ਚੱਲੇ ਸੀ, ਉਹ ਵੀ ਇੱਕ ਜਿਗਰਾ ਹੈ। ਤੇ ਜੇਕਰ ਹੁਣ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੀ ਸਿੱਧੇ ਤੌਰ ਤੇ ਮਦਦ ਕਰਨਾ ਚਾਹੁੰਦੇ ਨੇ, ਰਾਜਨੀਤੀ ਨਹੀਂ ਕਰਨਾ ਚਾਹੁੰਦੇ ਜਾਂ ਆਪਣੀਆਂ ਰੋਟੀਆਂ ਨਹੀਂ ਸੇਕਣਾ ਚਾਹੁੰਦੇ, ਤਾਂ ਮੈਂ ਜਿਹੜੀ ਗੱਲ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਹੀ ਹੈ ਇਹਨੂੰ ਸਵੀਕਾਰ ਕਰ ਲੈਣ। ਮੈਂ ਲਿਖ ਕੇ ਦਿੰਦਾ ਕਿ ਸਰਕਾਰ ਪੱਕੀ ਹੈ। ਕਿਉਂ ਪੱਕੀ ਹੈ? ਕਿਉਂਕਿ ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਇਹਨਾਂ ਤੋਂ ਇਹ ਹੋਣਾ ਨਹੀਂ ਤੇ ਸਰਕਾਰ ਇਹਨਾਂ ਦੀ ਆਉਣੀ ਨਹੀਂ। ਮੈਂ ਇਹ ਗੱਲ ਕਹੀ ਹੈ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਿ ਆਪਣਾ ਅੱਧਾ ਰਾਜ ਭਾਗ ਵੇਚ ਵੱਟ ਕੇ ਪੰਜਾਬ ਦੇ ਲੇਖੇ ਲਾ ਦਿਓ। ਪੰਜਾਬ ਅੱਜ ਬਹੁਤ ਵੱਡੇ ਸੰਕਟ ਦੇ ਵਿੱਚ ਹੈ। ਪੈਂਤੀ ਸੌ ਕਿੱਲਾ ਜ਼ਮੀਨ ਦਾ ਰੱਖਣ ਵਾਲੇ ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਤਸਕਰ, ਇੰਨੀ ਮੋਟੀ ਕਮਾਈ ਕਰਨ ਵਾਲੇ ਕੁਝ ਹੀ ਸਾਲਾਂ ਦੇ ਵਿੱਚ ਜੇਕਰ ਪੰਜਾਬ ਦੇ ਲੇਖੇ ਦੇ ਵਿੱਚ ਅੱਧਾ ਰਾਜ ਭਾਗ ਆਪਣਾ ਲਾ ਵੀ ਦਿੰਦੇ ਨੇ, ਪੱਚੀ ਸਾਲ ਲੁੱਟਿਆ ਪੰਜਾਬ ਨੂੰ, ਜੇਕਰ ਸਾਢੇ ਬਾਰਾਂ ਸਾਲਾਂ ਦਾ ਲੁੱਟਿਆ ਹੋਇਆ ਪੈਸਾ ਵਾਪਸ ਲੌਟਾ ਦਿੰਦੇ ਆ ਪੰਜਾਬ ਨੂੰ, ਤਾਂ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਨੂੰ ਬਹੁਤ ਰਾਹਤ ਮਿਲ ਜਾਣੀ ਹੈ। ਔਰ ਨਾਲੇ ਪੰਜਾਬ ਦੇ ਲੋਕਾਂ ਦਾ ਤੁਹਾਡੇ ਤੋਂ ਜਿਹੜਾ ਗੁੱਸਾ ਹੈ ਉਹ ਵੀ ਠੰਡਾ ਹੋ ਜਾਣਾ। ਤਾਂ ਇਸ ਕਰਕੇ ਮੇਰੀ ਇਹ ਚੈਲੰਜ ਵੀ ਹੈ, ਇੱਕ ਅਪੀਲ ਵੀ ਕਹਿ ਲਓ, ਇੱਕ ਚੇਤਾਵਨੀ ਵੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਇਹ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਭਾਈ ਸਿੱਧੇ ਤੌਰ ਤੇ ਕਰੋ, ਇਹਦੇ ਉੱਤੇ ਨਾ ਤਾਂ ਰਾਜਨੀਤੀ ਹੋਣੀ ਚਾਹੀਦੀ ਹੈ, ਨਾ ਲੋਕਾਂ ਦਾ ਮਜ਼ਾਕ ਉਡਾਉਣਾ ਚਾਹੀਦਾ। ਤਾਂ ਉਲਟਾ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਨੇ? ਪੰਜਾਬ ਦੇ ਲੋਕਾਂ ਦੇ ਨਾਲ ਗੇਮ ਖੇਡ ਰਹੇ ਨੇ। ਕਿਵੇਂ ਖੇਡ ਰਹੇ ਨੇ? ਪੰਜਾਬ ਦੇ ਮੁੱਖ ਮੰਤਰੀ ਦੀਆਂ ਉੱਥੇ ਜਾ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਭਾਈ ਆਮ ਆਦਮੀ ਪਾਰਟੀ ਤਾਂ ਮਾੜੀ ਹੈ, ਸਾਡੀ ਸਰਕਾਰ ਮਾੜੀ ਹੈ।
ਪਰ ਮੈਂ ਚਾਹੁੰਦਾ ਕਿ ਇੱਥੇ ਸਰਕਾਰ ਨੂੰ ਵਿੱਚ ਖਿੱਚਣ ਦੀ ਬਜਾਏ ਨਿੱਜੀ ਤੌਰ ਤੇ, ਆਪਣੇ ਤੌਰ ਤੇ, ਸਿੱਧੇ ਤੌਰ ਤੇ ਤੁਸੀਂ ਮਦਦ ਕਰ ਦਿਓ। ਪੰਜਾਬ ਦੇ ਲੋਕ ਆਪਣੇ ਆਪ ਸਮਝ ਲੈਣਗੇ ਕਿ ਇਹ ਬੰਦਾ ਸਾਡੇ ਲਈ ਹਿੱਤਾਂ ਵਿੱਚ ਆਇਆ। ਪਰ ਤੁਸੀਂ ਕੀ ਕਰਦੇ ਹੋ? ਜਾ ਕੇ ਲੋਕਾਂ ਨੂੰ ਕਹਿੰਦੇ ਹੋ ਮੁੱਖ ਮੰਤਰੀ ਦੀ ਆਹ ਛਵੀ ਮਾੜੀ ਹੈ, ਮੁੱਖ ਮੰਤਰੀ ਇੱਥੇ ਨਾਕਾਮ ਨੇ। ਤੁਸੀਂ ਕੀ ਕੀਤਾ? ਪੱਚੀ ਸਾਲ ਤੱਕ ਪੰਜਾਬ ਲੁੱਟਿਆ ਹੀ ਹੈ। ਤੇ ਜੇਕਰ ਅੱਜ ਪੰਜਾਬ ਦੇ ਉੱਤੇ ਆਫਤ ਆ ਗਈ ਹੈ ਤੇ ਆਪਣਾ ਬਹੁਤ ਵੱਡਾ ਜਿਹੜਾ ਖਜ਼ਾਨਾ ਤੁਹਾਡੇ ਬਿਕਰਮ ਸਿੰਘ ਮਜੀਠੀਆ ਨੇ ਚਿੱਟੇ ਦੀ ਤਸਕਰੀ ਦੇ ਨਾਲ ਕਹਿੰਦੇ ਜੀ ਪੰਜ ਸੌ ਚਾਲੀ ਕਰੋੜ ਕਮਾ ਲਿਆ, ਫੇਰ ਕਹਿੰਦੇ ਆ ਸੱਤ ਸੌ ਕਰੋੜ ਹੋ ਗਿਆ। ਬਹੁਤ ਸਾਰੀਆਂ ਥਿਉਰੀਆਂ ਪੱਤਰਕਾਰ ਵੀ ਦੇ ਰਹੇ ਨੇ, ਪੰਜਾਬ ਦੀ ਵਿਜੀਲੈਂਸ ਬਿਊਰੋ ਦੇ ਰਹੀ ਹੈ, ਪੰਜਾਬ ਦੀ ਸਰਕਾਰ ਦੇ ਰਹੀ ਹੈ, ਪੰਜਾਬ ਦੇ ਲੋਕ ਜਾਣਦੇ ਨੇ। ਤਾਂ ਫੇਰ ਤੁਹਾਨੂੰ ਹਰਜ ਕੀ ਹੈ ਜੇਕਰ ਪੰਜਾਬ ਦੇ ਲੋਕਾਂ ਪ੍ਰਤੀ ਕੁਛ ਨਾ ਕੁਛ ਆਪਣੇ ਬੰਨਿਓ ਖਰਚ ਕਰ ਦਿਓ ਜਿਹੜਾ ਤੁਸੀਂ ਹਾਲਾਂਕਿ ਲੁੱਟਿਆ? ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।